ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬ ਸਿੰਘ ਕਾਹਲੋਂ। ਸੰਨ 1984 ਜਿਹੜਾ ਉਹ ਸਿੱਖਾਂ ਵਾਸਤੇ ਕਦੇ ਵੀ ਨਾ ਭੁੱਲਣਯੋਗ ਸਾਲ ਹੈ। ਸੰਨ 1984 ਦੇ ਵਿੱਚ ਦੋ ਵਾਰੀ ਸਿੱਖਾਂ ਨੂੰ ਮਿਟਾਉਣ ਵਾਸਤੇ ਸੈਂਟਰ ਸਰਕਾਰ ਦੇ ਵੱਲੋਂ ਹਮਲੇ ਕੀਤੇ ਜਾਂਦੇ। ਪਹਿਲਾ ਜੂਨ 1984 ਤੇ ਦੂਜਾ ਨਵੰਬਰ। ਪਹਿਲੇ ਦੇ ਵਿੱਚ ਹੀ ਕੋਈ ਕਸਰ ਨਹੀਂ ਸੀ ਰਹੀ, ਪੰਜਾਬ ਦੇ ਸਾਰੇ ਲਗਭਗ ਗੁਰਦੁਆਰਿਆਂ ਦੇ ਉੱਤੇ ਹਮਲੇ ਕੀਤੇ ਗਏ, ਲੱਖਾਂ ਲੋਕਾਂ ਦਾ ਕਤਲ ਕੀਤਾ ਗਿਆ। ਫਿਰ ਜਦੋਂ ਇੰਦਰਾ ਗਾਂਧੀ ਮਰਦੀ ਹੈ ਤੇ ਹਿੰਦੁਸਤਾਨ ਦੇ ਲਗਭਗ ਅੱਧਿਆਂ ਸ਼ਹਿਰਾਂ ਦੇ ਵਿੱਚ ਸਿੱਖਾਂ ਦਾ ਜਿਹੜਾ ਕਤਲ ਹੁੰਦਾ, ਸਿੱਖਾਂ ਦੇ ਜਿਹੜੇ ਕਾਰੋਬਾਰ ਸਨ ਅਰਬਾਂ ਕਰੋੜਾਂ ਰੁਪਈਆਂ ਦੇ, ਜਿਹੜੇ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਖੜ੍ਹੇ ਕੀਤੇ ਗਏ ਸਨ, ਉਹ ਲੁੱਟ ਲਏ ਜਾਂਦੇ ਨੇ, ਸਾੜ ਕੇ ਸੁਆਹ ਕਰ ਦਿੱਤੇ ਜਾਂਦੇ ਨੇ। ਬੇਗਿਣਤ ਲੋਕਾਂ ਦੇ ਨਾਲ ਜਿਹੜਾ ਉਹ ਵਹਿਸ਼ੀਆਨਾ ਤਰੀਕੇ ਦੇ ਨਾਲ ਕਤਲੋਗਾਰਤ ਕੀਤੀ ਜਾਂਦੀ ਹੈ, ਰੇਪ ਕੀਤੇ ਜਾਂਦੇ ਨੇ। ਮਤਲਬ ਕਿ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਸਿੱਖਾਂ ਨੂੰ ਖਤਮ ਕੀਤਾ ਜਾਂਦਾ। ਜਦੋਂ ਇਹ ਦੌਰ ਖਤਮ ਹੁੰਦਾ ਹੈ, ਜਿਹੜੇ ਸਿੱਖ ਬਚ ਜਾਂਦੇ ਨੇ, ਫਿਰ ਉਹਨਾਂ ਦਾ ਸੰਘਰਸ਼ ਸ਼ੁਰੂ ਹੁੰਦਾ ਹੈ ਕਿ ਜਿਹੜੇ ਲੋਕ ਮਾਰੇ ਗਏ ਨੇ ਜਾਂ ਜਿਹੜੇ ਕਾਰੋਬਾਰ ਸੜ ਗਏ ਨੇ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਦਾ। ਕਹਿੰਦੇ ਨੇ ਕਿ ਸਿੱਖ ਸੰਵਿਧਾਨ ਨੂੰ ਮੰਨਦੇ ਨੇ, ਪਰ ਸੰਵਿਧਾਨ ਦੇ ਵਿੱਚ ਰਹਿ ਕੇ ਸਿੱਖਾਂ ਨੇ ਜਿੰਨਾ ਸੰਘਰਸ਼ ਕੀਤਾ, ਸ਼ਾਇਦ ਕਿਸੇ ਕੌਮ ਨੇ ਇੰਨਾ ਨਹੀਂ ਕੀਤਾ। ਨਾਨਾਵਤੀ ਕਮਿਸ਼ਨ ਨੂੰ ਆਪਾਂ ਸਾਰੇ ਜਾਣਦੇ ਹਾਂ। ਨਾਨਾਵਤੀ ਕਮਿਸ਼ਨ ਨੇ ਕੁਝ ਮੁਆਵਜ਼ੇ ਵੀ ਦਵਾਏ ਤੇ ਜਿੱਦਾਂ ਟਾਈਟਲਰ ਹਰਾਂ ਨੂੰ ਸਜ਼ਾਵਾਂ ਦਾ ਵੀ ਸਿਫਾਰਸ਼ ਕੀਤੀ, ਸਜ਼ਾਵਾਂ ਦਵਾਈਆਂ। ਪਰ ਇਕੱਲਾ ਨਾਨਾਵਤੀ ਕਮਿਸ਼ਨ ਨਹੀਂ ਸੀ। ਜਿਹੜੇ ਲੋਕ ਉੱਜੜ ਗਏ, ਜਿਨ੍ਹਾਂ ਦਾ ਪਰਿਵਾਰ ਮਾਰਿਆ ਗਿਆ, ਜਿਨ੍ਹਾਂ ਦੇ ਕਾਰੋਬਾਰ ਸਾੜੇ ਗਏ, ਜਿਨ੍ਹਾਂ ਦੀ ਉਸ ਧਰਤੀ ਨੇ ਜਿਨ੍ਹਾਂ ਨੂੰ ਬਰਬਾਦ ਕਰ ਦਿੱਤਾ, ਉੱਥੇ ਜਾ ਕੇ ਇੱਕ ਉਸੇ ਸਰਕਾਰ ਤੋਂ ਕਮੇਟੀ ਖੜ੍ਹੀ ਕਰਨਾ ਜਾਂ ਕਮਿਸ਼ਨ ਖੜ੍ਹਾ ਕਰਵਾਉਣਾ, ਇਹ ਕੋਈ ਛੋਟਾ ਸੰਘਰਸ਼ ਨਹੀਂ, ਬਹੁਤ ਵੱਡਾ ਸੰਘਰਸ਼ ਹੈ ਉਹਨਾਂ ਲੋਕਾਂ ਦਾ ਜਿਹੜੇ ਲੋਕਾਂ ਨੇ ਇਹ ਮੁਸੀਬਤਾਂ ਝੱਲੀਆਂ। ਨਾਨਾਵਤੀ ਕਮਿਸ਼ਨ ਨੂੰ ਆਪਾਂ ਲਗਭਗ ਸਾਰੇ ਜਾਣਦੇ ਹਾਂ, ਪਰ ਇਹ ਇੱਕ ਇਕੱਲਾ ਨਾਨਾਵਤੀ ਕਮਿਸ਼ਨ ਨਹੀਂ ਸੀ। ਅੱਜ ਆਪਾਂ ਗੱਲ ਕਰਾਂਗੇ ਕਿ ਇਸ 30-40 ਸਾਲ ਦੇ ਸੰਘਰਸ਼ ਦੇ ਵਿੱਚ ਉਹਨਾਂ ਲੋਕਾਂ ਨੇ ਕਿੰਨੀਆਂ ਕਮੇਟੀਆਂ ਬਣਵਾਈਆਂ, ਕਿੰਨੀਆਂ ਕਮੇਟੀਆਂ ਬਣੀਆਂ ਤੇ ਕਿਹੜੀ ਕਿਹੜੀ ਕਮੇਟੀ ਦਾ ਕੀ ਕੀ ਰੋਲ ਰਿਹਾ।
ਆਪਾਂ ਜਦੋਂ 1984 ਦੇ ਵਿੱਚ ਨਵੰਬਰ ਦੇ ਵਿੱਚ ਇਹ ਸਾਰਾ ਕੁਝ ਵਾਪਰ ਜਾਂਦਾ ਤੇ 1985 ਦੇ ਵਿੱਚ ਇੱਕ ਮਿਸ਼ਰਾ ਕਮਿਸ਼ਨ ਬਣਦਾ। ਮਿਸ਼ਰਾ ਕਮਿਸ਼ਨ ਦੇ ਵਿੱਚ ਜਿਸ ਵਿੱਚ ਕਾਂਗਰਸ ਦੇ ਆਗੂਆਂ ਨੂੰ ਬਿਲਕੁਲ ਕਲੀਨ ਚਿੱਟ ਦੇ ਦਿੱਤੀ ਜਾਂਦੀ ਹੈ ਕਿ ਇਹਨਾਂ ਦਾ ਕੋਈ ਕਸੂਰ ਨਹੀਂ। ਸਿੱਖ ਫਿਰ ਭਟਕਦੇ ਨੇ, ਫਿਰ ਵਿਚਾਰੇ ਸੰਘਰਸ਼ ਕਰਦੇ ਨੇ। ਫਿਰ ਦੂਜੀ ਕਮੇਟੀ ਦਾ ਗਠਨ ਹੁੰਦਾ ਹੈ 1987 ਦੇ ਵਿੱਚ, ਜੈਨ ਬਾਨਰਜੀ ਕਮੇਟੀ ਇਹ ਬਣਾਈ ਜਾਂਦੀ ਹੈ। ਇਹ ਕਮੇਟੀ ਟੈਟਲਰ ਨੂੰ ਦੋਸ਼ੀ ਦੱਸ ਦਿੰਦੀ ਹੈ ਕਿ ਟੈਟਲਰ ਇਸ ਕਤਲੋਗਾਰਤ ਦੇ ਵਿੱਚ ਸ਼ਾਮਲ ਸੀ, ਪਰ ਕੋਈ ਕਾਰਵਾਈ ਨਹੀਂ ਹੁੰਦੀ। ਕਾਰਵਾਈ ਤਾਂ ਕੀ ਹੋਣੀ ਸੀ, ਇਹ ਕਮੇਟੀ ਰੱਦ ਕਰ ਦਿੱਤੀ ਜਾਂਦੀ ਹੈ। ਫਿਰ ਤੀਜੀ ਕਮੇਟੀ ਇੱਕ ਬਣਦੀ ਹੈ 1990 ਦੇ ਵਿੱਚ। ਇਹ ਕਮੇਟੀ ਦਾ ਨਾਮ ਹੁੰਦਾ ਪੁਰੀ ਕਮੇਟੀ। ਇਹ ਪੁਰੀ ਕਮੇਟੀ ਨੇ ਸ਼ਿਕਾਇਤਾਂ ਸੁਣੀਆਂ, ਪਰ ਕਾਰਵਾਈ ਕੋਈ ਨਹੀਂ ਹੋਈ। ਫਿਰ ਵੀ ਕੋਈ ਕਿਸੇ ਵੀ ਪਾਸੇ ਗੱਲ ਨਹੀਂ ਲੱਗਦੀ, ਸਿੱਖਾਂ ਦੇ ਹੱਥ ਨਿਰਾਸ਼ਾ ਲੱਗਦੀ। ਫਿਰ ਇੱਕ ਚੌਥੀ ਕਮੇਟੀ ਬਣਦੀ ਹੈ 1993 ਦੇ ਵਿੱਚ। ਇਹ ਕਮੇਟੀ ਦਾ ਨਾਂ ਜੀ ਅਹੂਜਾ ਕਮੇਟੀ। ਅਹੂਜਾ ਕਮੇਟੀ ਜਿਹੜੀ ਸੀ ਇਹ 200 ਕੇਸਾਂ ਨੂੰ ਫਿਰ ਤੋਂ ਖੋਲ੍ਹਣ ਦੀ ਜਿਹੜੀ ਉਹ ਸਿਫਾਰਿਸ਼ ਕਰਦੀ ਹੈ, ਪਰ ਸਰਕਾਰ ਇਹਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਇਹ ਕਮੇਟੀ ਨੂੰ ਹੀ ਭੰਗ ਕਰ ਦਿੰਦੀ ਹੈ। ਫਿਰ ਇੱਕ ਪੰਜਵੀਂ ਕਮੇਟੀ ਬਣਦੀ ਹੈ 1995 ਦੇ ਵਿੱਚ। ਫਿਰ ਇਹ ਜਿਹੜੀ ਕਮੇਟੀ ਬਣਦੀ ਹੈ ਇਹਦਾ ਨਾਂ ਹੁੰਦਾ ਧੀਲਨ ਕਮੇਟੀ। ਇਹ ਕਮੇਟੀ ਵੀ ਜਿਹੜੀ ਹੈ ਇਹ ਮੁਆਵਜ਼ੇ ਦੀ ਜਾਂਚ ਕਰਦੀ ਹੈ, ਗੱਲ ਕਰਦੀ ਹੈ, ਪਰ ਹੁੰਦਾ ਕੁਛ ਵੀ ਨਹੀਂ। ਫਿਰ ਇੱਕ ਛੇਵੀਂ ਕਮੇਟੀ 1985 ਦੇ ਵਿੱਚ ਬਣਦੀ ਹੈ, ਜਿਹਦਾ ਨਾਂ ਹੁੰਦਾ ਕਪੂਰ ਮਿਲਟ ਕਮੇਟੀ। ਇਹ ਕਮੇਟੀ ਪੁਲਿਸ ਦੀ ਨਾਕਾਮੀ ਦੇ ਉੱਤੇ ਗੱਲ ਕਰਦੀ ਹੈ, ਪੁਲਿਸ ਦੀ ਜਿਹੜੀ ਇੱਕ ਤਰਫਾ ਕਾਰਵਾਈ ਸੀ ਉਹ ਦਰਸਾਉਂਦੀ ਹੈ, ਪਰ ਕਿਸੇ ਨੂੰ ਵੀ ਦੋਸ਼ੀ ਨੂੰ ਸਜ਼ਾਵਾਂ ਦਿਵਾਉਣ ਦੇ ਵਿੱਚ ਇਹ ਕਮੇਟੀ ਵੀ ਜਿਹੜੀ ਉਹ ਕਾਮਯਾਬ ਨਹੀਂ ਹੁੰਦੀ। ਸਿੱਖਾਂ ਦੇ ਨਾਲ ਇੱਕ ਤਰੀਕੇ ਦਾ ਜਿਵੇਂ ਮਜ਼ਾਕ ਕੀਤਾ ਜਾਂਦਾ, ਮਜ਼ਾਕ ਬਣ ਕੇ ਵੀ ਕਮੇਟੀ ਰਹਿ ਜਾਂਦੀ ਹੈ। ਫਿਰ 1996 ਦੇ ਵਿੱਚ ਇੱਕ ਕਮੇਟੀ ਬਣਦੀ ਹੈ, ਨਰੂਲਾ ਕਮੇਟੀ। ਨਰੂਲਾ ਕਮੇਟੀ ਜਿਹੜੀ ਸੀ ਇਹ ਥੋੜ੍ਹੀ ਇਮਾਨਦਾਰੀ ਵਿਖਾਉਂਦੀ ਹੈ, ਇਮਾਨਦਾਰੀ ਦੇ ਨਾਲ ਕੰਮ ਕਰਦੀ ਹੈ ਤੇ ਨੇਤਾਵਾਂ ਦੇ ਉੱਤੇ ਦੋਸ਼ ਜਿਹੜੇ ਨੇ ਇਹ ਸਿੱਧ ਕਰਦੀ ਹੈ।
ਪਰ ਹੁੰਦਾ ਕੁਛ ਨਹੀਂ। ਫਿਰ 2000 ਦੇ ਵਿੱਚ ਨਾਨਾਵਤੀ ਕਮਿਸ਼ਨ ਬਣਦਾ। ਇਹ ਜਿਹੜਾ ਨਾਨਾਵਤੀ ਕਮਿਸ਼ਨ ਆ, ਇਹ ਬੀਜੇਪੀ ਦੀ ਸਿਫਾਰਿਸ਼ ਦੇ ਨਾਲ ਬਣਦਾ, ਮੈਂ ਇਹ ਜਾਂ ਐਸ ਕਹਿ ਲਓ ਕਿ ਬੀਜੇਪੀ ਨੇ ਬਣਾਇਆ। ਇਹ 2000 ਤੋਂ ਲੈ ਕੇ 2005 ਤੱਕ ਕੰਮ ਕਰਦਾ। ਇਸ ਕਮਿਸ਼ਨ ਨੇ ਦੰਗਿਆਂ ਨੂੰ ਆਯੋਜਿਤ ਦੱਸਿਆ, ਮਤਲਬ ਕਿ ਪ੍ਰੀ ਪਲਾਨ ਦੱਸਿਆ, ਤੇ ਕਈ ਕਾਂਗਰਸ ਦੇ ਜਿਹੜੇ ਵੱਡੇ ਨੇਤਾ ਸਨ ਉਹਨਾਂ ਨੂੰ ਆਪਣੀ ਲਪੇਟ ਦੇ ਵਿੱਚ ਲਿਆ, ਜਿਨ੍ਹਾਂ ਦੇ ਵਿੱਚ ਟਾਈਟਲਰ, ਸੱਜਣ ਕੁਮਾਰ, ਕਮਲਨਾਥ ਇਹ ਸਾਰੇ ਸਨ। 2007 ਦੇ ਵਿੱਚ ਸਿੱਖ ਦੰਗੇ ਟ੍ਰਾਇਬਿਊਨਲ ਇੱਕ ਕਮਿਸ਼ਨ ਬਣਦਾ। ਇਹ ਨਵੀਆਂ ਜਾਂਚਾਂ ਫਿਰ ਤੋਂ ਸ਼ੁਰੂ ਕਰਨ ਦੀ ਸਿਫਾਰਿਸ਼ ਕਰਦਾ। 2015 ਦੇ ਵਿੱਚ ਫਿਰ SIT ਬਣਦੀ ਹੈ। ਇਹ ਕੁਝ ਜਾਂਚਾਂ ਤੋਂ ਨੂੰ ਫਿਰ ਤੋਂ ਸ਼ੁਰੂ ਕਰਨ ਦੀ ਗੱਲ ਕਰਦੀ ਹੈ। ਇਹ 12 ਕਮੇਟੀਆਂ ਬਣਦੀਆਂ ਨੇ ਜੋ ਸਰਕਾਰੀ ਕਮੇਟੀਆਂ ਸਨ, ਪਰ 12 ਕਮੇਟੀਆਂ ਦੇ ਵਿੱਚ ਨਾਨਾਵਤੀ ਜਾਂ ਜਿਹੜਾ ਕਮਿਸ਼ਨ ਸੀ ਉਹਦੇ ਤੋਂ ਇਲਾਵਾ ਕਿਸੇ ਕਮੇਟੀ ਨੇ ਕੋਈ ਸਿੱਖਾਂ ਦੇ ਵੱਲ ਦੀ ਗੱਲ ਨਹੀਂ ਕੀਤੀ। ਇਹ ਸਰਕਾਰੀ ਕਮੇਟੀਆਂ ਸਨ। ਕੁਝ ਕਮੇਟੀਆਂ ਪ੍ਰਾਈਵੇਟ ਤੌਰ ਤੇ ਵੀ, ਆਪਣੇ ਤੌਰ ਤੇ ਵੀ ਬਣਦੀਆਂ ਨੇ, ਜਿਵੇਂ ਨਾਨਕਮਤੀ ਜਾਂ ਮਾਨਵ ਅਧਿਕਾਰ ਆਯੋਗ, ਜਿਹਦੇ ਵਿੱਚ ਜੇਠ ਮਲਾਣੀ ਜਿਹੜਾ ਵਕੀਲ ਸੀ ਉਹ ਵੀ ਸੀ। ਇੰਨਾ ਕੁਝ ਹੋਣ ਤੋਂ ਬਾਅਦ, 12 ਕਮੇਟੀਆਂ ਬਣਨ ਤੋਂ ਬਾਅਦ ਵੀ ਸਿੱਖਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ। ਅਰਬਾਂ ਖਰਬਾਂ ਦੇ ਸਿੱਖਾਂ ਦੇ ਜਿਹੜੇ ਕਾਰੋਬਾਰ ਸਨ, ਦੁਕਾਨਾਂ ਸਨ, ਉਹ ਸਾੜ ਦਿੱਤੀਆਂ ਜਾਂਦੀਆਂ ਨੇ, ਹਜ਼ਾਰਾਂ ਲੋਕ ਮਾਰ ਦਿੱਤੇ ਜਾਂਦੇ ਨੇ। ਨੌ ਮਾਸ ਦੀ ਆਪਾਂ ਗੱਲ ਕਰਦੇ ਹਾਂ, ਨੌ ਮਾਸ ਆ ਹਿੰਦੂ ਸਿੱਖ ਨੌ ਮਾਸ ਆ, ਅਸੀਂ ਵੀ ਮੰਨਦੇ ਹਾਂ। ਪਰ ਚਲੋ ਕਾਂਗਰਸ ਨੇ ਇਹ ਕੀਤਾ, ਬੀਜੇਪੀ ਦਾ ਫਰਜ਼ ਬਣਦਾ ਸੀ ਕਿ ਸਿੱਖਾਂ ਦੇ ਜਿਹੜੇ ਕਾਤਲ ਨੇ, ਜਿਹੜੇ ਬਲਾਤਕਾਰੀ ਲੋਕ ਨੇ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ, ਪਰ ਨਹੀਂ, ਕਾਸ਼ ਇੱਦਾਂ ਹੋ ਜਾਂਦਾ, ਪਰ ਇੱਦਾਂ ਹੋਇਆ ਨਹੀਂ। ਆਪਾਂ ਅੱਗੇ ਗੱਲ ਕਰਾਂਗੇ ਕਿ ਇਹਦੇ ਵਿੱਚ ਕਿਹੜੇ ਕਿਹੜੇ ਜਿਹੜੇ ਲੀਡਰ ਸਨ ਉਹਨਾਂ ਦਾ ਹੱਥ ਸੀ, ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਨੁਕਸਾਨ ਹੋਏ, ਕਾਰੋਬਾਰ ਸਾੜੇ ਗਏ, ਕਿਹੜੀਆਂ ਕਿਹੜੀਆਂ ਸਟੇਟਾਂ ਦੇ ਵਿੱਚ ਸਾੜੇ ਗਏ, ਇਹਦੇ ਉੱਤੇ ਆਪਾਂ ਗੱਲ ਕਰਾਂਗੇ। ਮੁਸਲਮਾਨਾਂ ਦੀ ਭੂਮਿਕਾ ਕੀ ਸੀ, ਸਿੱਖਾਂ ਦੀ ਭੂਮਿਕਾ, ਆਪਣਾ ਹਿੰਦੂਆਂ ਦੀ ਭੂਮਿਕਾ ਕੀ ਸੀ, ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਤੇ ਇਜਾਜ਼ਤ ਦਿਓ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਅੱਗੇ ਵੀ ਆਪਾਂ ਗੱਲ ਕਰਦੇ ਰਵਾਂਗੇ। ਵਧੀਆ ਲੱਗੇ ਤਾਂ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ। ਸਤਿ ਸ੍ਰੀ ਅਕਾਲ ਜੀ।